ਲੋਕ ਸਭਾ ਹਲਕਾ ਤੋਂ ਕਾਂਗਰਸ ਪਾਰਟੀ ਦੇ ਐਲਾਨੇ ਉਮੀਦਵਾਰ ਅਤੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਵੱਲੋਂ ਲਗਾਤਾਰ ਆਪਣਾ ਚੁਣਾਵੀ ਪ੍ਰਚਾਰ ਕੀਤਾ ਜਾ ਰਿਹਾ ਹੈ। ਉੱਥੇ ਹੀ ਬਟਾਲਾ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਉਹਨਾਂ ਨੂੰ ਜੋ ਵੀ ਲੋਕ ਮਿਲ ਰਹੇ ਹਨ ਜਾਂ ਜਿਨ੍ਹਾਂ ਕੋਲੋਂ ਜਾ ਰਹੇ ਹਨ ਜਾਂ ਭਾਵੇਂ ਕੋਈ ਘਰ ਬੈਠਾ ਹੈ, ਹਰ ਕੋਈ ਪੰਜਾਬੀ ਇਸ ਵਾਰ ਚੋਣਾਂ ਵਿੱਚ ਉਹ ਸਾਂਸਦ ਚੁਣਨਾ ਚਾਹੁੰਦਾ ਹੈ ਜੋ ਏਕਤਾ ਅਖੰਡਤਾ ਦੀ ਗੱਲ ਕਰੇ, ਜੋ ਪੰਜਾਬ ਦੇ ਮੁੱਦੇ ਲੈ ਕੇ ਲੋਕ ਸਭਾ ਵਿੱਚ ਆਵਾਜ਼ ਉਠਾਏ, ਭਾਵੇਂ ਉਹ ਪਠਾਨਕੋਟ ਦਾ ਬੰਦ ਪਿਆ ਏਅਰਪੋਰਟ ਹੈ, ਭਾਵੇਂ ਉਹ ਅੰਮ੍ਰਿਤਸਰ ਦੇ ਏਅਰਪੋਰਟ ਤੋਂ ਇੰਟਰਨੈਸ਼ਨਲ ਫਲਾਈਟ ਦਾ ਮੁੱਦਾ ਹੋਵੇ, ਚਾਹੇ ਨਸ਼ੇ ਦਾ ਮੁੱਦਾ ਹੋਵੇ ਜਾਂ ਸਰਹੱਦਾਂ ਤੇ ਦੇਸ਼ ਦੀ ਸੁਰੱਖਿਆ ਦਾ ਮੁੱਦਾ ਹੋਵੇ। ਇਸ ਦੇ ਨਾਲ ਹੀ ਸੁਨੀਲ ਜਾਖੜ ਵੱਲੋਂ ਚਰਨਜੀਤ ਚੰਨੀ ਤੇ ਲਾਏ ਇਲਜ਼ਾਮ ਜਾਂ ਕਿਸਾਨਾਂ ਦੇ ਧਰਨੇ ਵਿਰੋਧੀਆਂ ਵੱਲੋਂ ਕਰਵਾਏ ਜਾ ਰਹੇ ਦੇ ਬਿਆਨ ਤੇ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਹੈ ਕਿ ਸੁਨੀਲ ਜਾਖੜ ਜਦੋਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸਨ, ਉਦੋਂ ਜੋ ਉਹਨਾਂ ਭਾਜਪਾ ਦੇ ਖਿਲਾਫ ਬਿਆਨ ਦਿੱਤੇ ਸਨ, ਉਹ ਉਹਨਾਂ ਨੂੰ ਭੁੱਲਣੇ ਨਹੀਂ ਚਾਹੀਦੇ।
ਤੇ ਘਰਾਂ 'ਚ ਵੀ ਬੈਠੇ ਨੇ, ਉਹਨਾਂ ਦੇ ਵੀ ਟੈਲੀਫੋਨ ਆਉਂਦੇ ਕਿ ਜਿਹੜੇ ਅਸੀਂ ਤੁਰ ਪਏ ਹਾਂ ਜੀ, ਅਸੀਂ ਇਸ ਪਾਰਟੀ ਨਾਲ ਸੀ, ਉਸ ਪਾਰਟੀ ਨਾਲ ਸੀ, ਪਰ ਅਸੀਂ ਚਾਹੁੰਦੇ ਹਾਂ ਕਿ ਜੋ ਹਿੰਦੁਸਤਾਨ 'ਚ ਹੋ ਰਿਹਾ ਉਹਨੂੰ ਠੱਲ ਪਾਈ ਜਾਏ ਔਰ ਉੱਥੇ ਉਹ ਗੱਲ ਜਾਏ ਜਿਹੜੀ ਦੇਸ਼ ਦੀ ਏਕਤਾ ਤੇ ਅਖੰਡਤਾ ਦੀ ਕੋਈ ਗੱਲ ਕਰੇ, ਜਿਹੜਾ ਦੇਸ਼ ਨੂੰ ਇਕੱਠੇ ਰੱਖਣ ਦੀ ਗੱਲ ਕਰੇ, ਜਿਹੜਾ ਪਾਕਿਸਤਾਨ ਤੋਂ ਨਸ਼ੇ ਆਉਂਦੇ ਨੇ, ਨਜਾਇਜ਼ ਅਸਲਾ ਆਉਂਦਾ, ਉਹਨੂੰ ਰੋਕਣ ਦੀ ਗੱਲ ਕਰੇ, ਜਿਹੜਾ ਚੀਨ ਵਾਲੇ ਜਿਹੜੇ ਹਰ ਰੋਜ਼ ਹੀ ਦੇਸ਼ ਦੀ ਸਰਹੱਦਾਂ 'ਚ ਅੰਦਰ ਆ ਰਹੇ ਨੇ ਉਹਨਾਂ ਬਾਰੇ ਪਾਰਲੀਮੈਂਟ 'ਚ ਗੱਲ ਕਰੇ। ਕਹਿੰਦੇ ਸਾਨੂੰ ਇਹੋ ਜਿਹੀ ਪਾਰਲੀਮੈਂਟੇਰੀਅਨ ਚਾਹੀਦੇ ਨੇ ਜਿਹੜੇ ਦੇਸ਼ ਦੀ ਗੱਲ ਕਰਨ, ਦੇਸ਼ ਨੂੰ ਮਜ਼ਬੂਤ ਕਿਵੇਂ ਰੱਖਣਾ, ਦੇਸ਼ ਦੇ ਸੰਵਿਧਾਨ ਨੂੰ ਕਿਵੇਂ ਬਚਾਉਣਾ, ਦੇਸ਼ ਦੀਆਂ ਸਰਹੱਦਾਂ ਨੂੰ ਕਿਵੇਂ ਅਸੀਂ ਵੇਖਣਾ, ਜਿਹੜੇ ਨਸ਼ੇ ਨੂੰ ਕਿਵੇਂ ਰੋਕਣਾ, ਜਿਹੜਾ ਇਹ ਗੱਲ ਕਰ ਸਕੇ ਕਿ ਅੰਮ੍ਰਿਤਸਰ ਦਾ ਏਅਰਪੋਰਟ ਕਿਉਂ ਬੰਦ ਹੈ, ਕਿਉਂ ਨਹੀਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਚੰਡੀਗੜ੍ਹ ਦੇ ਏਅਰਪੋਰਟ 'ਤੇ ਕਿਉਂ ਨਹੀਂ ਪੂਰੀਆਂ ਇੰਟਰਨੈਸ਼ਨਲ ਫਲਾਈਟਾਂ ਜਿਹੜੀਆਂ ਆਉਂਦੀਆਂ, ਕਿਉਂ ਨਹੀਂ ਪਠਾਨਕੋਟ ਦਾ ਏਅਰਪੋਰਟ ਚੱਲ ਰਿਹਾ, ਕਿਉਂ ਉੱਥੋਂ ਵਾਲਾ ਆਦਮਪੁਰ ਵਾਲਾ ਕਿਉਂ ਨਹੀਂ ਚੱਲ ਰਿਹਾ, ਹਲਵਾਰੇ ਵਾਲਾ ਕਿਉਂ ਨਹੀਂ ਚੱਲ ਰਿਹਾ, ਬਠਿੰਡੇ ਵਾਲਾ ਕਿਉਂ ਨਹੀਂ ਚੱਲ ਰਿਹਾ। ਇਹ ਗੱਲਾਂ ਮੈਂਬਰ ਪਾਰਲੀਮੈਂਟ ਦੇ ਲਈ ਇਹ ਕੰਮ ਨੇ।
ਸਰ, ਆਮ ਲੀਡਰਸ ਦੇ ਇੱਧਰ ਉੱਧਰ ਜਾਂਦੇ ਸੀ, ਛੱਡ ਕੇ ਅਸਤੀਫਾ ਵੀ ਦੇ ਗਏ।
ਰੰਧਾਵਾ ਸਾਹਿਬ, ਸਰ, ਇੱਕ
ਵੇਖੋ, ਇਹ ਤੋਂ ਇੱਕ ਚੀਜ਼ ਦਾ ਮੈਂ ਦੱਸਦਾ ਕਿ ਜਿਹੜੀ ਜਿਹੜੀ ਆਮ ਆਦਮੀ ਪਾਰਟੀ ਔਰ ਅਕਾਲੀ ਦਲ, ਮੈਨੂੰ ਤੁਸੀਂ ਪ੍ਰੈਸ ਵਾਲੇ ਦੱਸ ਦਿਓ, ਅੱਜ ਤੋਂ ਵੀਹ ਦਿਨ ਪਹਿਲਾਂ ਅਕਾਲੀ ਦਲ ਤੇ ਬੀਜੇਪੀ ਦਾ ਅਲਾਇੰਸ ਹੋ ਰਿਹਾ ਸੀ, ਪਤਾ ਨਹੀਂ ਕਿੱਥੇ ਰਹਿ ਗਿਆ।
ਸੁਨੀਲ ਜਾਖੜ ਦਾ ਇੱਕ ਬਿਆਨ ਆਇਆ ਸੀ ਅੱਜ।
ਤੇ ਇਹਨਾਂ ਨੇ ਤੇ ਦੋਵਾਂ ਆਪਣੇ ਅਲਾਇੰਸ ਦੇ ਵਿੱਚ ਵੋਟਾਂ ਡਿਵਾਈਡ ਕਰ ਲਈ, ਵੋਟਾਂ ਦੇ ਵਿੱਚ ਭੁਲੇਖਾ ਪਾਉਣ ਲਈ ਖੜੇ ਕੀਤੇ ਨੇ। ਇਹਨਾਂ ਦੇ ਅਜੇ ਇੱਕ ਗਿਆ, ਇਹਨਾਂ ਦੇ ਜੇ ਹੋਰ ਵੀ ਜਾਣੇ ਜਦੋਂ ਤੱਕ ਨੋਮੀਨੇਸ਼ਨ ਆਉਣੀ।
ਇੱਕ ਸੁਨੀਲ ਜਾਖੜ ਦਾ ਅੱਜ ਬਿਆਨ ਆਇਆ ਸੀ ਕਿ ਜਿਹੜੀ ਪ੍ਰੋਟੈਸਟ ਹੋ ਰਹੇ ਨੇ ਫਾਰਮਰਸ ਦੇ, ਉਹ ਵਿਰੋਧੀਆਂ ਦਾ ਇੱਕ ਉਕਸਾਇਆ ਹੋਇਆ ਕੰਮ ਹੈ, ਵਿਰੋਧੀ
ਮੈਂ ਮੈਂ ਪੁੱਛਣਾ ਚਾਹੁੰਦਾ ਕਿ ਜਾਖੜ ਸਾਹਿਬ, ਜਦੋਂ ਤੁਸੀਂ ਕਾਂਗਰਸ ਦੇ ਪ੍ਰੈਜ਼ੀਡੈਂਟ ਸੀ, ਉਦੋਂ ਦੇ ਆਪਣੇ ਬਿਆਨ ਕੱਢੋ ਤੇ ਹੁਣ ਦੇ ਬਿਆਨ ਕੱਢੋ, ਉਦੋਂ ਦੀ ਗੱਲ ਕਰੋ ਤੇ ਅੱਜ ਦੀ ਕਰੋ। ਯਾਰ, ਅਸੀਂ ਪੋਲੀਟੀਸ਼ਨ ਸਿਰਫ ਆਪਣੀਆਂ ਕੁਰਸੀਆਂ ਲਈ ਬੈਠੇ ਹਾਂ ਤੇ ਆਪਣੀ ਜ਼ੁਬਾਨ ਬਦਲ ਰਹੇ ਹਾਂ। ਇਹੋ ਹੀ ਸੁਨੀਲ ਜਾਖੜ ਜਦੋਂ ਇਲੈਕਸ਼ਨ 'ਚ ਖੜਾ ਦੋ ਹਜ਼ਾਰ ਉੱਨੀ 'ਚ ਹੋਇਆ ਸੀ, ਇੱਥੋਂ ਜਿਤਾ ਕੇ ਭੇਜਿਆ, ਫਿਰੋਜ਼ਪੁਰ ਤੋਂ ਹਾਰ ਕੇ ਆਇਆ ਸੀ, ਉਦੋਂ ਦੀਆਂ ਦੀਆਂ ਸਪੀਚਾਂ ਕੱਢਾਂਗੇ, ਨਾਲ ਨਾਲ ਚਲਾਵਾਂਗੇ। ਜਿਸ ਜਿਸ ਥਾਂ ਤੇ ਸਪੀਚ ਦਿੱਤੀ ਹੈ, ਉਹ ਪੂਰੀ ਸਪੀਚ ਚੱਲੇਗੀ। ਬੀਜੇਪੀ ਦੇ ਅਗੇਂਸਟ ਜੋ ਬੋਲਿਆ, ਉਹ ਚਲਾਇਆ ਜਾਏਗਾ। ਤੇ ਇਹ ਇਹ ਯਾਰ, ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮੈਨੂੰ ਤੇ ਇਹ ਆਉਣ ਲੱਗ ਪਿਆ ਕਿ ਯਾਰ, ਐਡੀ ਛੇਤੀ ਬੜਾ ਖਿਆਲ ਕਿ ਜ਼ਬਾਨ ਥਿੜਕ ਜਾਂਦੀ ਹੈ, ਜਿਹੜੀ ਜਿਹਦੇ ਲਈ ਬਹੁਤ ਚੰਗਾ ਬੋਲੇ ਹੋ ਤੇ ਉਹਦੇ ਲਈ ਬਹੁਤ ਉਹਦੇ ਅਗੇਂਸਟ ਇਹਨਾਂ ਕੁਛ ਲੈ ਕੇ ਆਪਾਂ ਅਗੇਂਸਟ ਬੋਲ ਇਹਨਾਂ ਦੇ।
ਬਿਲਕੁਲ, ਅੱਜ ਉਹ ਸਪੀਚ ਚੱਲੀ ਵੀ ਹੈ।
ਵੈਸੇ ਨਾ ਇੱਕ ਤੁਹਾਨੂੰ ਮੈਂ ਦੱਸਾਂ, ਤੁਸੀਂ ਥੋੜ੍ਹੀ ਜਿਹੀ ਕਿਰਪਾ ਕਰੋ ਇਹਨਾਂ ਦੇ ਨਾ, ਜੇ ਤੁਸੀਂ ਥੋੜ੍ਹੇ ਥੋੜ੍ਹੇ ਸਵਾਲ ਬੰਦ ਕਰ ਦਿੱਤੇ ਤੇ ਬੋਲਣਾ ਬੰਦ ਕਰ ਦੇਣਗੇ।
ਅੱਛਾ ਅਰਵਿੰਦ ਕੇਜਰੀ ਇਹਨੂੰ ਭੇਜਿਆ ਗਿਆ ਕਿ ਉਹਦੀ ਜਾਂਚ ਹੋਣੀ ਚਾਹੀਦੀ ਕਿ ਬਾਹਰੋਂ ਫੰਡਿੰਗ ਆਈ ਸੀ ਜਿਹੜੇ
ਰੰਧਾਵਾ ਸਾਹਿਬ, ਰੰਧਾਵਾ ਸਾਹਿਬ,
ਵੇਖੋ, ਸ਼ਰੇਆਮ ਆਪਾਂ ਕਲੀ ਤੁਸੀਂ ਇਹ ਨਾ ਕਰੋ, ਜਿਹੜਾ ਜਿਹਨੂੰ ਸੋ ਕਾਲਡ ਖਾਲਿਸਤਾਨੀ ਕਿਹਾ ਜਾਂਦਾ, ਜਿਹੜਾ ਹਮੇਸ਼ਾ ਖਾਲਿਸਤਾਨ ਦੀ ਗੱਲ ਕਰਦਾ, ਗੁਰਪਤਵੰਤ ਪੰਨੂ, ਉਹਨੇ ਸ਼ਰੇਆਮ ਇਹਨਾਂ ਤੇ ਐਲੀਗੇਸ਼ਨ ਲਾਇਆ ਕਿ ਤੁਹਾਨੂੰ ਅਸੀਂ ਫੰਡਿੰਗ ਕੀਤੀ ਆ।
ਬੈਨ ਨੇ। ਜੀ,
ਮੈਂ ਇੱਕ ਵਾਰੀ ਅੱਜ ਤੋਂ ਦੋ ਸਾਲ ਪਹਿਲਾਂ ਕਿਹਾ ਸੀ ਕਿ ਇਹਦੇ ਤੇ ਬੈਨ ਲਾਓ। ਬੀਜੇਪੀ ਵਾਲਿਆਂ ਨੂੰ ਮੈਂ ਪੁੱਛਣਾ ਚਾਹੁੰਦਾ ਕਿ ਜਦੋਂ ਮੈਂ ਕਿਹਾ ਸੀ ਇਹਨਾਂ ਤੇ ਬੈਨ ਲਾਓ ਤੇ ਉਹਦੀ ਜਿਹੜੀ ਵੀਡੀਓ ਆਈ ਸੀ, ਬੋਲਿਆ, ਕਹਿੰਦਾ ਜਿਹੜਾ ਪੰਜਾਬ ਦਾ ਕਾਂਗਰਸ ਦਾ ਐਮਐਲਏ ਖੂਨੀ ਰੰਧਾਵਾ, ਉਹਨੇ ਕਿਹਾ ਇਹਨਾਂ ਦੇ, ਕਹਿੰਦਾ ਜੇ ਭਗਵੰਤ ਮਾਨ 'ਚ ਜੁਰਤ ਹੈਗੀ ਆ, ਕੇਜਰੀਵਾਲ 'ਚ ਜੁਰਤ ਹੈਗੀ ਆ, ਮੇਰੇ ਤੇ ਕਰੇ। ਕਹਿੰਦਾ ਸਾਡੀਆਂ ਵੋਟਾਂ ਖਾਲਿਸਤਾਨੀ ਪੱਖੀ, ਸਾਡਾ ਪੈਸਾ। ਉਹਨਾਂ ਦੇ ਸ਼ਰੇਆਮ ਕਿਹਾ ਸੀ, ਉਹਦੇ ਵੀਡੀਓ ਤੇ ਬੋਲਦਿਆਂ ਕਿਹਾ ਕਿ ਅਸੀਂ ਇਹਨਾਂ ਨੂੰ ਪੈਸਾ ਦਿੱਤਾ, ਐਨ ਆਈ ਏ ਕੋਲ ਜਾਣ ਦੀ ਨਹੀਂ ਜ਼ਰੂਰਤ।
ਉਹਨਾਂ ਨੇ ਐਨਆਈਏ ਲਈ।
ਇਹਨਾਂ ਨੂੰ ਮੈਂ ਪੁੱਛਣਾ ਚਾਹੁੰਦਾ, ਇਹਨਾਂ E D, N I A, N I A, C B I, income tax, ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ, ਇਸਤੇਮਾਲ ਕਰਨਾ ਚਾਹੀਦਾ ਚੰਗੇ ਕੰਮਾਂ ਲਈ। ਪਰ ਜੇ ਉਹਨੇ ਕਿਹਾ, ਉਹ ਚੀਜ਼ ਜ਼ਰੂਰ ਹੋਣੀ ਚਾਹੀਦੀ ਹੈ ਕਿ ਉਹਦਾ ਪੁੱਛਣਾ ਚਾਹੀਦਾ ਇਹਨਾਂ ਨੂੰ ਕਿ ਕਿਉਂ ਵੀ ਪੈਸੇ ਲਏ ਆ। ਇੱਕ ਵਾਰੀ ਨਾ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਤੇ ਨਾ ਕੇਜਰੀਵਾਲ ਨੇ ਇੱਕ ਵਾਰੀ ਉਹਨੂੰ ਨਹੀਂ ਕੀਤਾ, ਕੰਡੈਮ ਨਹੀਂ ਕੀਤਾ, ਉਹਨੂੰ ਰਿਬਟ ਨਹੀਂ ਕੀਤਾ ਕਿ ਬਿਲਕੁਲ ਬਕਵਾਸ ਕਰਦਾ, ਝੂਠ ਬੋਲ ਰਿਹਾ।
ਔਰ ਸੈਕੰਡਲੀ,
ਰੰਧਾਵਾ ਸਾਹਿਬ, ਸਭ ਤੋਂ ਮੇਨ ਪਾਰਲੀਮੈਂਟ ਜੀ
ਥੋੜਾ ਥੋੜਾ ਜਿਹਾ ਸਟੱਡੀ ਕਰਕੇ ਆਈ, ਜਿਹੜੇ ਮੇਰੇ ਕੋਲ ਸੀ ਮੈਂ ਸੱਤ ਬੰਦੀ ਸਿੰਘ ਛੱਡ ਦਿੱਤੇ ਸੀ।
ਜੀ ਜੀ
ਇਹ ਜਿਹੜੇ ਜਿਹੜੇ ਮੋਦੀ ਸਾਹਿਬ ਇੱਥੇ ਬੋਲ ਕੇ ਗਏ, ਉਹ ਨਹੀਂ ਛੁੱਟੇ, ਕਿਉਂਕਿ ਇਹ ਬੀਜੇਪੀ ਦਾ ਕੰਮ ਸੀ।
ਜੀ।
ਜਿੰਨਾ ਮੇਰੇ ਕੋਲ ਸੀ, ਜਿਹੜੇ ਮੈਂ ਉੱਥੇ ਬਰਗਾੜੀ ਮੋਰਚੇ ਦੇ ਉਹਨਾਂ ਦਾ ਚੁਕਵਾ ਕੇ ਆਇਆ ਸੀ, ਉਹਦੇ 'ਚ ਮੈਂ ਜਿਹੜੇ ਮੇਰੇ ਮੈਂ ਉਹਨਾਂ ਰੱਖਿਆ ਕਿ ਜਿਹੜੇ ਪੰਜਾਬ ਗੌਰਮੈਂਟ ਛੱਡ ਸਕਦੀ ਉਹ ਅਸੀਂ ਛੱਡਾਂਗੇ। ਅਸੀਂ ਸੱਤ ਬੰਦੇ ਛੱਡੇ ਔਰ ਮੈਨੂੰ ਅਫਸੋਸ ਆ ਕਿ ਅਕਾਲੀ ਦਲ ਨੇ ਅੱਜ ਤੱਕ ਉਹਨਾਂ ਦਾ ਪਤਾ ਨਹੀਂ ਲਿਆ। ਮੈਨੂੰ ਅਫਸੋਸ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਵਾਰੀ ਜਾ ਕੇ ਕਿਸੇ ਵੀ ਇੱਕ ਬੰਦੇ ਨੂੰ ਰਿਸੀਵ ਨਹੀਂ ਕੀਤਾ। ਇਹ ਉਹਨਾਂ ਨੂੰ ਪੁੱਛੋਗੇ ਕਿਹੜੇ ਛੱਡ ਸਕਦੇ, ਉਹਨਾਂ ਨੂੰ ਤਾਂ ਨਾਮ ਹੀ ਨਹੀਂ ਪਤਾ ਹੋਣਾ।
thank you ਜੀ।
India Crime News, जुल्म के खिलाफ जंग।
आप देख रहे हैं India Crime News.